ਸ਼ਹਿਰ ਦੇ ਵਿੱਚ ਲਗਾਤਾਰ ਹੋ ਰਹੀਆਂ ਦੁਕਾਨਾਂ ਦੀ ਅੱਗਜਨੀ ਦੀਆਂ ਘਟਨਾਵਾਂ ਰੋਕਣ ਦੇ ਲਈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਵਪਾਰੀਆਂ ਦੀ ਬਾਂਹ ਫੜੀ ਹੈ। ਸ਼ਹਿਰ ਦੇ ਵਪਾਰੀਆਂ ਦੀ ਪਾਵਰਕੌਮ ਦੇ ਅਧਿਕਾਰੀਆਂ ਦੇ ਨਾਲ ਬੈਠਕ ਕਰਵਾ ਕੇ ਬਾਜ਼ਾਰਾਂ ਦੀਆਂ ਸਾਰੀਆਂ ਪੁਰਾਣੀਆਂ ਬਿਜਲੀ ਦੀਆਂ ਤਾਰਾਂ ਬਦਲਣ ਦੇ ਲਈ ਵਿਉਂਤਬੰਦੀ ਤਿਆਰ ਕਰਵਾ ਦਿੱਤੀ ਗਈ ਹੈ। ਸੋ aam aadmi party ਦੇ ਨਾਲ ਸੰਬੰਧਿਤ ਵਪਾਰ ਮੰਡਲ ਦੇ ਚੇਅਰਮੈਨ ਰਘਬੀਰ ਸਿੰਘ ਖਾਲਸਾ ਅਤੇ ਪ੍ਰਧਾਨ ਅਸ਼ੋਕ ਮਹਾਜਨ ਦੀ ਪ੍ਰਧਾਨਗੀ ਹੇਠ ਸ਼ਹਿਰ ਦੇ ਵਪਾਰੀਆਂ ਦਾ ਇੱਕ ਵਫਦ ਬੇਲੀ ਬੋਰਡ ਦੇ ਅਧਿਕਾਰੀ ਐਕਸੀਐਨ ਜਸਵਿੰਦਰ ਵਿਰਦੀ ਨੂੰ ਮਿਲਿਆ। ਇਸ ਮੌਕੇ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੀ ਵਪਾਰੀਆਂ ਦੇ ਨਾਲ ਹਾਜ਼ਰ ਸਨ, ਜਦਕਿ ਪਾਵਰਕੌਮ ਦੇ ਐਸਡੀਓ ਹਰਦਿਪਾਲ ਸਿੰਘ ਅਤੇ ਹੋਰ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ।
ਜੀ ਬਿਜਲੀ ਦੀ ਤਾਰਾਂ ਦੀ, ਬਾਜ਼ਾਰ ਦੇ ਵਿੱਚ ਬਿਜਲੀ ਦੀ ਤਾਰਾਂ ਬਹੁਤ ਪੁਰਾਣੀਆਂ ਟਾਈਮ ਤੋਂ ਪਈ ਦੀਆਂ ਸੀ, 25-30 ਸਾਲ ਤੋਂ ਤਾਰਾਂ ਉਹੀ ਚੱਲ ਰਹੀਆਂ ਸੀ ਤੇ ਜੋੜਾਂ ਨਾਲ ਭਰੀਆਂ ਸੀ ਤੇ ਬਾਜ਼ਾਰ ਦੇ ਵਿੱਚ ਕਈ ਘਟਨਾ ਵੀ ਬਹੁਤ ਮਾੜੀਆਂ ਘਟੀਆਂ, ਜਿਸ ਕਰਕੇ ਅਸੀਂ ਬਹਿਲ ਸਾਹਿਬ ਨੂੰ ਮਿਲੇ ਸਾਲ ਕੱਲ੍ਹ ਸਾਰੀ ਟੀਮ ਜਾ ਕੇ ਸਾਡੀ ਵਪਾਰ ਮੰਡਲ ਦੀ ਸਾਰੇ ਵਪਾਰੀ ਭਰਾ ਸਾਡੇ ਬਾਜ਼ਾਰ ਦੇ ਨਾਲ ਸਾਡੇ ਗਏ, ਉਹਨਾਂ ਨੂੰ ਜਾ ਕੇ ਆਪਣੀ ਸਮੱਸਿਆ ਦੱਸੀ। ਉਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਸਾਡਾ ਹੱਲ ਕਰਵਾਤਾ। ਅੱਜ ਸਾਡੀ ਉਹਨਾਂ ਨੇ ਮੀਟਿੰਗ ਕਰਾਈ ਹੈ, ਸਾਰੇ ਬਿਜਲੀ ਦੇ ਜਿੰਨੇ ਵੱਡੇ ਅਫਸਰ ਸੀ, ਔਰ ਉਹਨਾਂ ਨੂੰ ਮਤਲਬ ਉਹਨਾਂ ਨੇ ਰਿਕੁਐਸਟ ਕੀਤੀ, ਅਸੀਂ ਰਿਕੁਐਸਟ ਕੀਤੀ ਹੈ ਕਿ ਸਾਰੀਆਂ ਤਾਰਾਂ ਜਿਹੜੀਆਂ ਬਦਲੀਆਂ ਜਾਣ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੰਮ ਜਿਹੜਾ ਤੁਹਾਡਾ ਪਰਸੋਂ ਹੀ ਤਾਰਾਂ ਦਾ ਸ਼ੁਰੂ ਕੀਤਾ ਜਾਏਗਾ। ਮਤਲਬ ਸਾਰੀਆਂ ਮਤਲਬ ਸਾਡੇ ਵਪਾਰੀ ਭਰਾ ਵੀ ਪੂਰਾ ਸਹਿਯੋਗ ਕਰਨਗੇ ਉਹਨਾਂ ਨਾਲ, ਕਿਉਂਕਿ ਤਾਰਾਂ ਦਾ ਬਹੁਤ ਬੁਰਾ ਹਾਲ ਹੈ। ਬਾਟਾ ਚੌਂਕ ਤੋਂ ਸਿੰਧੀ ਹੋਟਲ ਵਾਲੀ ਸਾਈਡ ਤੋਂ ਲੈ ਕੇ ਬਾਟਾ ਚੌਂਕ, ਮਾਮੜਾ ਚੌਂਕ, ਮੇਨ ਬਾਜ਼ਾਰ, ਭਾਗ ਸਿੰਘ ਰੋਡ, ਇਹ ਬੀਆਂ ਵਾਲੀ ਮਾਰਕੀਟ, ਸਾਰੇ ਕੰਮ ਜਿਹੜੇ ਆ ਅਸੀਂ ਕੱਲ੍ਹ ਪਰਸੋਂ ਸ਼ੁਰੂ ਹੋ ਜਾਣ। ਕਰਕੇ ਪ੍ਰੋਬਲਮ ਇਹ ਆ ਰਹੀ ਹੈ ਕਿ ਇਹ ਸ਼ਾਰਟ ਹੁੰਦੀਆਂ ਨੇ, ਮਤਲਬ ਤਾਰਾਂ ਸਪਾਰਕਿੰਗ ਬਹੁਤ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ ਸ਼ਾਰਟ ਸਰਕਟ ਨਾਲ ਕਿਸੇ ਦੁਕਾਨਾਂ ਨੂੰ ਵੀ ਨੁਕਸਾਨ ਹੋ ਜਾਂਦਾ। ਤੇ ਦੁਕਾਨਾਂ 11 ਦੁਕਾਨਾਂ ਅੱਜ ਤੱਕ ਦੀ ਡੇਟ ਤੱਕ ਸੜ ਚੁੱਕੀਆਂ ਨੇ ਦੁਕਾਨਾਂ, ਔਰ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਪਿੱਛੇ 7 ਦੁਕਾਨਾਂ ਨੂੰ ਅੱਗ ਲੱਗੀ ਸੀ, ਉਦੋਂ ਵੀ ਬਹਿਲ ਸਾਹਿਬ ਨੇ ਪੂਰਾ ਵਪਾਰੀ ਵਰਗ ਨਾਲ ਸਾਥ ਦਿੱਤਾ ਸੀ ਤੇ ਇੱਕ ਇੱਕ ਲੱਖ ਰੁਪਈਆ ਸਾਰੇ ਵਪਾਰੀਆਂ ਨੂੰ ਸੀਐਮ ਫੰਡ ਚੋਂ ਦਵਾਇਆ। ਉਹਦਾ ਹੱਲ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਸਾਨੂੰ ਜਿਹੜਾ ਹੱਲ ਹੈ ਇਹ ਮਹੀਨਾ ਡੇਢ ਮਹੀਨਾ ਲੱਗ ਜਾਣਾ, ਕਿਉਂਕਿ ਟਾਈਮ ਤਾਰਾਂ ਜ਼ਿਆਦਾ ਨੇ, ਸਾਰਾ ਸ਼ਹਿਰ ਨੂੰ ਆਪਾਂ ਕਰਨਾ ਇਹਨੂੰ ਸਿਸਟਮ ਦਾ, ਕਿਉਂਕਿ ਗਰਮੀਆਂ ਦੇ ਵਿੱਚ ਇਹ ਹੱਲ ਹੋ ਨਹੀਂ ਸਕਦਾ। ਗਰਮੀਆਂ ਦੇ ਵਿੱਚ ਲੋਡ ਹੁੰਦਾ ਜ਼ਿਆਦਾ, ਹੁਣ ਸਰਦੀਆਂ ਕਰਕੇ ਕਹਿੰਦੇ ਸਰਦੀਆਂ ਦੇ ਵਿੱਚ ਸਾਰਾ ਸਿਸਟਮ ਜਿਹੜਾ ਅਗਲੀ ਗਰਮੀਆਂ ਤੁਹਾਨੂੰ ਵਧੀਆ ਮਿਲਣਗੀਆਂ। ਬਾਕੀ ਅਸੀਂ ਵੀ ਸਾਰੇ ਵਪਾਰੀ ਭਰਾਵਾਂ ਨੂੰ ਅਪੀਲ ਕਰਨਾ ਕਿ ਇਹਨਾਂ ਨਾਲ ਸਹਿਯੋਗ ਕਰੀਏ, ਇਹਨਾਂ ਨੂੰ ਅੜਚਨ ਨਾ ਕਿਸੇ ਚੀਜ਼ ਦੀ ਆਉਣ ਦਈਏ।